ਹਾਂਜੀ, ਆਪਣੀ ਅੱਜ ਦੀ ਕਹਾਣੀ ਹੈ ਕੀੜੀ ਤੇ ਚਿੜੀ। ਬਹੁਤ ਪੁਰਾਣੀ ਬਾਤ ਹੈ, ਉਦੋਂ ਪੰਛੀ ਤੇ ਜਾਨਵਰ ਵੀ ਬੰਦਿਆਂ ਵਾਂਗੂ ਬੋਲਿਆ ਕਰਦੇ ਸੀ। ਉਹਨਾਂ ਵੇਲਿਆਂ ਦਾ ਇੱਕ ਜੰਗਲ ਸੀ। ਜੰਗਲ 'ਚ ਇੱਕ ਚਿੜੀ ਰਹਿੰਦੀ ਸੀ ਤੇ ਇੱਕ ਕੀੜੀ। ਜਿਹੜੇ ਦਰਖਤ ਉੱਤੇ ਚਿੜੀ ਦਾ ਆਲ੍ਹਣਾ ਸੀ, ਉਸੇ ਦਰਖਤ ਦੀ ਖੋੜ ਵਿੱਚ ਹੀ ਕੀੜੀ ਰਹਿੰਦੀ ਸੀ। ਕੀੜੀ ਵਿਚਾਰੀ ਸਾਰਾ ਦਿਨ ਮਿਹਨਤ ਕਰਦੀ ਤੇ ਦਾਣੇ ਲੱਭ ਲੱਭ ਕੇ ਲਿਆਉਂਦੀ। ਦੂਜੇ ਪਾਸੇ ਚਿੜੀ ਵੀ ਆਪਣਾ ਭੋਜਨ ਲੱਭ ਕੇ ਲਿਆਉਂਦੀ, ਆਪ ਖਾਂਦੀ ਆ ਤੇ ਬੱਚਿਆਂ ਨੂੰ ਖਵਾਉਂਦੀ ਹੂੰ ਅਤੇ ਆਪਣੇ ਨਿੱਕੇ ਜਿਹੇ ਬੱਚੇ ਨੂੰ ਉਹ ਪਾਲ ਰਹੀ ਸੀ। ਇੱਕ ਦਿਨ ਕਾਫੀ ਠੰਢ ਪੈ ਰਹੀ ਸੀ। ਕੀੜੀ ਧੁੱਪ ਸੇਕਣ ਲਈ ਬਾਹਰ ਨਿਕਲੀ। ਚਿੜੀ ਵੀ ਆਪਣੇ ਆਲ੍ਹਣੇ ਵਿੱਚੋਂ ਬਾਹਰ ਆ ਕੇ ਧੁੱਪ ਸੇਕ ਰਹੀ ਸੀ। ਕੀੜੀ ਨੇ ਹੌਸਲਾ ਜਿਹਾ ਕਰਕੇ ਚਿੜੀ ਨੂੰ ਬੁਲਾਇਆ, ਕਿਵੇਂ ਐ ਭੈਣੇ? ਪਰ ਚਿੜੀ ਗੁੱਸੇ 'ਚ ਬੋਲੀ, ਉਹਦਾ ਸੁਭਾਅ ਗੁੱਸੇ ਵਾਲਾ ਸੀ, ਕਹਿੰਦੀ, ਤੂੰ ਕੀ ਲੈਣਾ, ਮੈਂ ਜਿਵੇਂ ਮਰਜ਼ੀ ਹੋਵਾਂ। ਕੀੜੀ ਵਿਚਾਰੀ ਕੀ ਕਹਿੰਦੀ, ਨਾ ਭੈਣੇ, ਗੁੱਸਾ ਨਾ ਕਰਿਆ ਕਰ, ਮੈਂ ਵੀ ਤਾਂ ਤੇਰੀ ਭੈਣ ਵਰਗੀ ਹਾਂ। ਕੀੜੀ ਨੇ ਚਿੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਕਦੇ ਵੀ ਇੱਕ ਦੂਜੇ ਦੀ ਲੋੜ ਪੈ ਸਕਦੀ ਹੈ। ਐਡਾ ਵੱਡਾ ਜੰਗਲ ਹੈ, ਕੀ ਪਤਾ ਕਦੋਂ ਕਿਹਦੀ ਲੋੜ ਪੈ ਜੇ, ਕੀ ਹੋ ਜੇ ਇਸ ਜੰਗਲ ਦੇ ਵਿੱਚ। ਪਰ ਪਰ ਚਿੜੀ ਤਾਂ ਇੰਨੀ ਘਮੰਡੀ ਸੀ, ਕਹਿੰਦੀ, ਨੀ ਕੀੜੀਏ, ਤੂੰ ਭੋਰਾ ਭਰ ਜਿਹੀ ਤਾਂ ਹੈਗੀ ਐ, ਮੈਨੂੰ ਤੇਰੀ ਕੀ ਲੋੜ ਪੈ ਸਕਦੀ ਐ, ਚੱਲ ਆਪਣਾ ਕੰਮ ਕਰ। ਕੀੜੀ ਵਿਚਾਰੀ ਚੁੱਪ ਕਰ ਗਈ। ਹੋਰ ਕਰਦੀ ਵੀ ਭਲਾ ਕੀ, ਕੀ ਕਰਦੀ ਕੀ ਨਾ ਕਰਦੀ। ਐਂ ਦਿਨ ਲੰਘਦੇ ਗਏ। ਇੱਕ ਵਾਰੀ ਬਹੁਤ ਮੀਂਹ ਆਇਆ ਅਤੇ ਕਈ ਦਿਨ ਮੀਂਹ ਪੈਂਦਾ ਰਿਹਾ। ਕੀੜੀ ਤਾਂ ਆਪਣੀ ਨਿੱਕੀ ਜਿਹੀ ਖੋੜ ਵਿੱਚ ਵੜ ਗਈ, ਪਰ ਚਿੜੀ ਪਰ ਚਿੜੀ ਵਿਚਾਰੀ ਆਪਣੇ ਆਲ੍ਹਣੇ ਵਿੱਚ ਬੈਠੀ ਭਿੱਜਦੀ ਰਹੀ। ਚਿੜੀ ਨੂੰ ਖਾਣ ਲਈ ਕੁਝ ਨਾ ਥਿਆਵੇ, ਵਿਚਾਰੀ ਭੁੱਖੀ ਮਰਨ ਲੱਗੀ। ਨਾ ਚਿੜੀ ਉੱਡ ਕੇ ਕਿਤੇ ਦੂਰ ਜਾ ਸਕਦੀ ਸੀ, ਕਿਉਂਕਿ ਉਸ ਦਾ ਬੱਚਾ ਮੀਂਹ ਵਿੱਚ ਭਿੱਜ ਕੇ ਬਿਮਾਰ ਹੋ ਸਕਦਾ ਸੀ। ਚਿੜੀ ਦਾ ਬੱਚਾ ਰਾਤ ਨੂੰ ਭੁੱਖ ਨਾਲ ਰੋਣ ਲੱਗ ਪਿਆ, ਬਹੁਤ ਰੋਣ ਲੱਗ ਪਿਆ। ਤਾਂ ਰਾਤ ਨੂੰ ਮੀਂਹ ਹਟਿਆ, ਕੀੜੀ ਬਾਹਰ ਨਿਕਲੀ। ਕੀੜੀ ਨੂੰ ਦੇਖ ਕੇ ਚਿੜੀ ਨੂੰ ਹੌਸਲਾ ਜਿਹਾ ਹੋ ਗਿਆ। ਕਹਿੰਦੀ, ਭੈਣੇ ਮੈਨੂੰ ਮਾਫ਼ ਕਰ ਦੇ, ਮੈਨੂੰ ਮਾਫ਼ ਕਰ ਦੇ ਭੈਣੇ, ਮੇਰੇ ਤੋਂ ਗਲਤੀ ਹੋ ਗਈ। ਚਿੜੀ ਨੇ ਕੀੜੀ ਨੂੰ ਕਿਹਾ, ਮੇਰੀ ਅਤੇ ਮੇਰੇ ਬੱਚੇ ਦੀ ਮਦਦ ਕਰ। ਚਿੜੀ ਨੇ ਕਿਹਾ, ਮੇਰੀ ਅਤੇ ਮੇਰੇ ਬੱਚੇ ਦੀ ਮਦਦ ਕਰ, ਮੈਂ ਹਮੇਸ਼ਾ ਤੇਰੇ ਕੰਮ ਆਊਂਗੀ, ਮੈਂ ਤੇਰਾ ਦੇਣ ਨਹੀਂ ਦੇ ਸਕਦੀ। ਕੀੜੀ ਨੇ ਆਪਣੀ ਖੁੱਡ ਵਿੱਚ ਤਿੰਨ ਚਾਰ ਗੇੜੇ ਲਾਏ ਅਤੇ ਹਰ ਵਾਰੀ ਚੌਲ, ਕਦੇ ਕਣਕ ਦੇ ਦਾਣੇ ਲੈ ਕੇ ਮੂੰਹ 'ਚ ਆਉਂਦੀ ਅਤੇ ਇਸ ਦੇ ਨਾਲ ਉਹਦੇ ਬੱਚੇ ਦਾ, ਚਿੜੀ ਦੇ ਬੱਚੇ ਦਾ ਢਿੱਡ ਭਰ ਗਿਆ।
ਚਿੜੀ ਦੇ ਬੱਚੇ ਦਾ ਜਦੋਂ ਢਿੱਡ ਭਰ ਗਿਆ ਤਾਂ ਉਹ ਆਰਾਮ ਨਾਲ ਰੱਜ ਕੇ ਸੌਂ ਗਿਆ। ਹੁਣ ਤਿੰਨੇ ਵਧੀਆ ਖੁਸ਼ ਰਹਿੰਦੇ ਸੀ। ਕਈ ਦਿਨਾਂ ਬਾਅਦ ਚਿੜੀ ਦਾ ਬੱਚਾ ਵੀ ਉੱਡਣ ਲੱਗਿਆ। ਹੁਣ ਜਦੋਂ ਚਿੜੀ ਦਾ ਬੱਚਾ ਵੱਡਾ ਹੋ ਗਿਆ, ਉਹ ਉੱਡਣ ਲੱਗਿਆ, ਤਾਂ ਸਮੇਂ ਦੇ ਗੇੜ ਨਾਲ ਫਿਰ ਗਰਮੀ ਦੀ ਰੁੱਤ ਆ ਗਈ। ਜਦੋਂ ਜੰਗਲ ਵਿੱਚ ਜ਼ਿਆਦਾ ਗਰਮੀ ਹੁੰਦੀ ਹੈ ਨਾ, ਤਾਂ ਪੱਤਿਆਂ ਨੂੰ ਕਈ ਵਾਰੀ ਅੱਗ ਲੱਗ ਜਾਂਦੀ ਹੈ। ਤਾਂ ਜੰਗਲ ਦੇ ਵਿੱਚ ਇੱਕ ਵਾਰੀ ਜਵਾਲਾਮੁਖੀ ਫਟਿਆ, ਸਾਰੇ ਜੰਗਲ 'ਚ ਅੱਗ ਲੱਗ ਗਈ, ਹਾਹਾਕਾਰ ਮੱਚ ਗਈ। ਇਸ ਵਾਰ ਚਿੜੀ ਆਪਣੇ ਬੱਚੇ ਨੂੰ ਲੈ ਕੇ ਉੱਡਣ ਲੱਗੀ ਤਾਂ ਉਸ ਨੂੰ ਕੀੜੀ ਦਾ ਖਿਆਲ ਆਇਆ। ਉਸ ਨੇ ਮੁਸ਼ਕਲ ਵੇਲੇ ਮੇਰਾ ਸਾਥ ਦਿੱਤਾ ਸੀ, ਕੀੜੀ ਨੂੰ ਕੀੜੀ ਬਾਰੇ ਸੋਚਿਆ, ਇਸ ਵਾਰ ਮੈਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਚਿੜੀ ਨੇ ਕੀੜੀ ਨੂੰ ਕਿਹਾ, ਚੱਲ ਭੈਣੇ, ਮੇਰੇ ਉੱਤੇ ਬੈਠ ਜਾ, ਆਪਾਂ ਕਿਤੇ ਹੋਰ ਚੱਲ ਕੇ ਰਹਿਣ ਲੱਗਦੇ ਹਾਂ। ਹੈਂ ਕੀੜੀ ਚਿੜੀ ਦੀ ਪਿੱਠ ਦੇ ਉੱਤੇ ਸਵਾਰ ਹੋ ਕੇ ਬੈਠ ਗਈ ਤਾਂ ਚਿੜੀ ਕੀੜੀ ਨੂੰ ਲੈ ਕੇ ਉੱਡ ਗਈ। ਚਿੜੀ ਦਾ ਬੱਚਾ ਤਾਂ ਉੱਡਣ ਵਾਲਾ ਹੋ ਹੀ ਗਿਆ ਸੀਗਾ ਅਤੇ ਉਹ ਕਹਿੰਦੀ, ਆਪਾਂ ਜਦੋਂ ਹੁਣ ਹੋਰ ਜਾ ਕਿਤੇ ਜਾ ਕੇ ਰਹਾਂਗੇ। ਕੀੜੀ ਅਤੇ ਚਿੜੀ ਉੱਡ ਕੇ ਹੋਰ ਕਿਤੇ ਚਲੇ ਗਏ, ਨਵਾਂ ਘਰ ਵਸਾ ਲਿਆ, ਨਵੇਂ ਜੰਗਲ 'ਚ ਚਲੇ ਗਏ, ਤਾਂ ਉੱਥੇ ਵੀ ਉਹ ਦੋਸਤ ਬਣ ਕੇ ਰਹਿੰਦੇ। ਬੱਚਿਓ, ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ ਕੀੜੀ ਅਤੇ ਚਿੜੀ, ਉਹਨਾਂ ਦੋਨਾਂ ਦੀ ਦੋਸਤੀ ਹੋ ਗਈ ਸੀ ਨਾ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਸਾਡਾ ਦੋਸਤ ਜਿਹੜਾ ਹੁੰਦਾ ਨਾ, ਦੋਸਤ ਵੱਡਾ ਜਾਂ ਛੋਟਾ ਨਹੀਂ ਹੁੰਦਾ, ਦੋਸਤ ਦੋਸਤ ਹੁੰਦਾ ਹੈ, ਠੀਕ ਹੈ ਨਾ। ਜਾਂ ਅਸੀਂ ਐਂ ਕਹਿ ਸਕਦੇ, ਸਾਨੂੰ ਸਿੱਖਿਆ ਮਿਲ ਗਈ ਵੀ ਸਾਨੂੰ ਸਾਰਿਆਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ, ਪਤਾ ਨਹੀਂ ਕਦੋਂ ਕਿਸੇ ਦੀ ਕਿਹਦੀ ਲੋੜ ਪੈ ਜੇ, ਹੈ ਨਾ। ਜਾਂ ਅਸੀਂ ਐਵੇਂ ਕਹਿ ਸਕਦੇ ਹਾਂ ਬਈ ਕਈ ਵਾਰ ਗਲੀ ਵਿੱਚ ਉੱਗੇ ਕੱਖ ਦੀ ਵੀ ਲੋੜ ਪੈ ਜਾਂਦੀ ਹੈ, ਕੱਖ ਦੀ ਵੀ ਲੋੜ ਪੈ ਜਾਂਦੀ ਹੈ। ਇਸ ਕਰਕੇ ਕੋਈ ਚੀਜ਼ ਵੀ ਜਿਹੜੀ ਹੁੰਦੀ ਹੈ ਬੇਕਾਰ ਨਹੀਂ ਹੁੰਦੀ ਹੈਂ। ਸਾਨੂੰ ਸਾਰਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਾਰਿਆਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ। ਫਿਰ ਇੱਕ ਮਜ਼ੇਦਾਰ ਅਤੇ ਸਿੱਖਿਆਦਾਇਕ ਕਹਾਣੀ ਨਾਲ ਫਿਰ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।